ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਇੱਥੇ ਮੈਂ ਕੱਟ ਰਹੀ ਸੀਗੀ ਆਪਦਾ ਸੂਟ, ਮੈਂ ਆਪਦੇ ਸੂਟ ਦੀ ਕਟਿੰਗ ਕਰ ਰਹੀ ਸੀ ਇੱਥੇ, ਤੇ ਸ਼ਾਮ ਜਿਹੇ ਦਾ ਟਾਈਮ ਸੀਗਾ। ਬਸ ਸਵੇਰੇ ਹੈ ਨਾ ਦਸ ਗਿਆਰਾਂ ਵਜੇ ਕੰਮ ਨਿਬੜਦੇ ਨੇ, ਫਿਰ ਐਂ ਜੇ ਹੋ ਜਾਂਦਾ ਗਾ, ਸੇਹਾਂ ਦੇ ਉੱਠੇ ਹੁੰਦੇ ਆਂਗੇ ਵੀ ਥੱਕੇ ਜਿਹੇ ਹੁੰਦੇ ਆਂਗੇ, ਚਲੋ ਪੈ ਜਾਈਏ ਘੰਟਾ। ਫਿਰ ਦੋ ਵਜੇ ਤੋਂ ਪਹਿਲਾਂ ਉਹ ਨਹੀਂ ਕੋਈ ਕੰਮ ਹੁੰਦਾ ਜਿੰਨਾ ਚਿਰ ਆਪਾਂ ਚਾਹ ਨਹੀਂ ਬਣਾਉਂਦੇ। ਅਤੇ ਫਿਰ ਸ਼ਾਮ ਜੇ ਨੂੰ ਨਾ ਮੈਂ ਇੱਥੇ ਵਿਹਲੀ ਜਿਹੀ ਸੀਗੀ, ਗਰਮੀ ਬਹੁਤ ਹੈ ਜੀ, ਜੇ ਤਾਂ ਹੁਣ ਸੂਟ ਕੱਟ ਦਿਆਂਗੇ ਆਪਾਂ ਬਾਹਰ ਪੱਖਾ ਲਾ ਕੇ, ਫਿਰ ਤਾਂ ਸੂਟ ਨਹੀਂ ਸੈੱਟ ਨਹੀਂ ਆਉਂਦਾ, ਕੱਪੜਾ ਉੱਡਦਾ ਰਹਿੰਦਾ ਗਾ, ਅਤੇ ਤਾਂ ਕਰਕੇ ਅੱਧੀ ਤਾਂ ਘੋਲ ਹੋਈ ਰਹਿੰਦੀ ਹੈਗੀ, ਅਤੇ ਅੰਦਰ ਫਿਰ ਹਨੇਰਾ ਜਿਹਾ ਪੈਂਦਾ ਹੁੰਦਾ। ਫਿਰ ਮੈਂ ਅੱਜ ਸ਼ਾਮ ਨੂੰ ਲੱਗ ਹੀ ਗਈ ਕੱਟਣ। ਮੈਂ ਕਿਹਾ ਚੱਲ ਵੀ ਜੇ ਕੱਟਿਆ ਜਾਊਗਾ ਤਾਂ ਹੌਲੀ ਹੌਲੀ ਸਿਲਾਈ ਹੋ ਜਾਊਗਾ। ਅਤੇ ਇੱਥੇ ਸ਼ਾਮ ਨੂੰ ਨਾ ਫਿਰ ਆਪਣੇ ਅੰਦਰ ਏ ਸੀ ਚੱਲਦਾ ਸੀਗਾ, ਠੰਡ ਗਰਮੀ ਸੀਗੀ। ਇੱਥੇ ਬੀਬੀ ਪਈ ਸੀਗੀ ਅੰਦਰ, ਉਹ ਥੋੜ੍ਹੀ ਥੋੜ੍ਹੀ ਦਿਸ ਰਹੀ ਹੈਗੀ, ਮੰਜੇ 'ਤੇ ਪਈ ਸੀ। ਇੱਧਰ ਪਏ ਸੀਗੇ ਹਰਮਨ ਦਾ ਡੈਡੀ ਬੈੱਡਾਂ 'ਤੇ, ਗੱਲਾਂ ਬਾਤਾਂ ਹੀ ਕਰੀ ਜਾਂਦੇ ਸੀਗੇ। ਬਸ ਆਪਾਂ ਇਹ ਟਾਈਮ ਸੀਗਾ ਕੱਖ ਕੰਡਾ ਪਾਉਣ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਦਾ ਟਾਈਮ। ਮੈਂ ਕਿਹਾ ਚੱਲ ਹੁਣ ਮੇਰੇ ਕੋਲ ਘੰਟਾ ਕੁ ਹੈਗਾ ਹੈਗਾ ਵੀ ਆਪਾਂ ਸੂਟ ਕੱਟ ਲੈਂਦੇ ਹੈਗੇ, ਅਤੇ ਅੰਦਰ ਗਰਮੀ ਨਹੀਂ ਲੱਗਦੀ ਸੀਗੀ, ਤਾਂ ਕਰਕੇ ਮੈਂ ਸੂਟ ਇੱਥੇ ਕਟਿੰਗ ਕਰ ਲਿਆ ਸੀਗਾ ਸ਼ਾਮ ਨੂੰ। ਅਤੇ ਨਾਲੇ ਮੈਂ ਕਰ ਲਈ ਸੀ ਗੱਲਾਂ ਬਾਤਾਂ ਬੀਬੀ ਨਾਲ। ਬੀਬੀ ਮੇਰੀ ਲਾ ਗਈ ਜੀ ਹਫ਼ਤਾ ਮੇਰੇ ਕੋਲ। ਬੁੱਧਵਾਰ ਨੂੰ ਆਈ ਸੀਗੀ, ਮੇਰੀ ਮਾਸੀ ਦੀ ਕੁੜੀ ਆਈ ਸੀ ਨਾਲ, ਤੁਸੀਂ ਬਲੌਗ ਦੇਖਿਆ ਹੀ ਸੀਗਾ। ਉਹ ਚਲੀ ਗਈ ਸੀਗੀ ਅਗਲੇ ਦਿਨ, ਅਤੇ ਉਹਨੇ ਜਾਣਾ ਸੀਗਾ ਆਪਦੇ ਪਿੰਡ ਰੱਖੜੀ ਲੈ ਕੇ, ਅਤੇ ਆਪਦੀ ਭੈਣ ਕੋਲੇ ਅਤੇ ਸਾਰੇ ਰਿਸ਼ਤੇਦਾਰੀਆਂ 'ਚ ਗਈ ਸੀ ਅੱਗੇ ਉਹ, ਅਤੇ ਬੀਬੀ ਰਹਿ ਗਈ ਸੀਗੀ ਮੇਰੇ ਕੋਲ। ਅਤੇ ਬਲੌਗ ਆਪਾਂ ਕਈ ਦਿਨ ਬਾਅਦ ਪਾਇਆ ਜੀ, ਥੋੜ੍ਹਾ ਥੋੜ੍ਹਾ ਨਾ ਆਪਣਾ ਫੋਨ ਖਰਾਬ ਹੈਗਾ, ਇਹਦੀ ਸਕਰੀਨ ਖਰਾਬ ਹੈ। ਬਸ ਜੇ ਤਾਂ ਜਮਾਂ ਹੀ ਬੰਦ ਹੋ ਜੇ ਤਾਂ ਆਪਾਂ ਸਕਰੀਨ ਚਲੋ ਨਵੀਂ ਪਵਾ ਲਈਏ, ਅਤੇ ਵਿੱਚ ਵਿੱਚ ਝਿਰਖੀਆਂ ਜਿਹੀਆਂ ਆਉਣ ਲੱਗ ਜਾਂਦੀਆਂ ਨੇ, ਤਾਂ ਕਰਕੇ ਨਾ ਨਾ ਤਾਂ ਕੋਈ ਬਲੌਗ ਬਣਾਇਆ ਜਾਂਦਾ ਗਾ ਬਸ। ਅਤੇ ਇੱਥੇ ਮੈਂ ਥੋੜ੍ਹਾ ਜਿਹਾ ਫਿਰ ਬਣਾਇਆ, ਮੈਂ ਕਿਹਾ ਵੀ ਚੱਲ ਆਪਾਂ ਹੈ ਨਾ ਦੋ ਦਿਨਾਂ 'ਚ ਕੋਈ ਬਲੌਗ ਬਣਾ ਕੇ ਇਕੱਠਾ ਜੋੜ ਕੇ ਪਾ ਦਿਆਂਗੇ। ਕਈ ਦਿਨ ਬਾਅਦ ਬਲੌਗ ਆਊਗਾ ਜੀ ਅੱਜ ਆਪਣਾ।
ਅਤੇ ਬੀਬੀ ਆਪਣੀ ਮੰਮੀ ਚਲੀ ਗਈ ਜੀ ਬੰਦਾ ਆਹ ਬੁੱਧਵਾਰ ਵਾਲੇ ਦਿਨ, ਹਫ਼ਤਾ ਲਾ ਗਈ ਜੀ ਮੇਰੇ ਕੋਲ। ਚਲੋ ਉਹਦਾ ਹਫ਼ਤਾ ਹੀ ਨਿਕਲ ਗਿਆ ਹੈ ਨਾ। ਪਹਿਲਾਂ ਭੈਣ ਕੋਲ ਲਾਈ ਸੀਗੀ ਦਸ ਪੰਦਰਾਂ ਦਿਨ। ਇਕੱਲੇ ਬੰਦੇ ਨੂੰ ਰਹਿਣਾ ਵੀ ਬਹੁਤ ਔਖਾ ਜੀ, ਪਰ ਰਹਿਣਾ ਪੈਂਦਾ ਗਾ। ਰੱਬ ਦੀਆਂ ਕਰੀਆਂ ਨੂੰ ਕੋਈ ਨਹੀਂ ਟਾਲ ਸਕਦਾ। ਇੱਥੇ ਤਾਂ ਮੈਂ ਗੱਲਾਂ ਹੀ ਮਾਰ ਰਹੀ ਸੀ ਬੈਠੀ, ਅਤੇ ਮੈਂ ਵੀਡੀਓ ਵੀ ਕੱਟਣ ਦੀ ਕੋਸ਼ਿਸ਼ ਕੀਤੀ, ਪਰ ਇੱਥੋਂ ਪਤਾ ਨਹੀਂ ਕਿਵੇਂ ਕਟਿੰਗ ਹੋਈ ਨਹੀਂ ਹੈਗੀ। ਥੋੜ੍ਹਾ ਜਿਹਾ ਫੋਨ ਘੱਟ ਚੱਲਦਾ ਕਰਕੇ ਪਤਾ ਨਹੀਂ ਲੱਗ ਰਿਹਾ ਸੀ। ਬਹੁਤ ਔਖੀ ਐਡੀਟਿੰਗ ਕੀਤੀ ਮੈਂ। ਮੈਂ ਚੱਲ ਕਈ ਦਿਨ ਹੋ ਗਏ ਆਪਣਾ ਵਲੋਗ ਪਾਏ ਨੂੰ, ਵੀ ਹੁਣ ਤਾਂ ਆਪਾਂ ਪਾਈਏ ਹੈ ਨਾ ਇੱਕ ਵਲੋਗ, ਫਿਰ ਚੈਨਲ ਬਿਲਕੁਲ ਰੁਕ ਜੇ ਜਾਂਦਾ ਗਾ, ਵਿਊ ਬਹੁਤ ਘੱਟ ਆਉਂਦੇ ਆ ਫਿਰ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਇਹ ਆਪਣਾ ਸੂਟ ਜਿਹੜਾ ਹਰਮਨ ਨੇ, ਮੇਰੀ ਬੇਟੀ ਨੇ ਹੈਂਡ ਵਰਕ ਕੀਤਾ, ਉਹ ਸੂਟ ਹੈਗਾ। ਇਹ ਘੇਰੇ 'ਤੇ ਫੁੱਲ ਪਾਏ ਹੋਏ ਨੇਗੇ, ਇੱਕ ਇੱਕ ਚਾਕਾਂ ਦੇ ਉੱਪਰ ਪਾਇਆ ਹੋਇਆ ਹੈਗਾ ਅਤੇ ਤਿੰਨ ਫੁੱਲ ਘੇਰੇ 'ਤੇ ਪਾਏ ਹੋਏ ਨੇ। ਇੱਥੇ ਆਪਾਂ ਕਮੀਜ਼ ਦੀ ਕਟਿੰਗ ਬਸ ਕਰ ਲਈ ਸੀਗੀ। ਅਤੇ ਇੱਥੇ ਆਪਾਂ ਮਿਣ ਰਹੇ ਸੀਗੇ ਸ਼ਾਇਦ ਮੈਨੂੰ ਲੱਗਦਾ ਬਾਹਾਂ, ਬਾਹਾਂ 'ਤੇ ਵੀ ਆਪਣੇ ਵਰਕ ਕੀਤਾ ਹੋਇਆ ਗਾ। ਬਾਹਾਂ 'ਤੇ ਬਸ ਇੱਕ ਇੱਕ ਫੁੱਲ ਹੀ ਪਾਇਆ ਗਾ। ਅਤੇ ਬਾਹਾਂ ਦੀ ਕਟਿੰਗ ਆਪਾਂ ਜਿਹੜੀਆਂ ਅੱਗੋਂ ਖੁੱਲੀਆਂ ਜਿਹੀਆਂ ਹੁੰਦੀਆਂ ਨੇ ਹੈ ਨਾ, ਉਹ ਬਾਹਾਂ ਬਣਾਈਆਂ ਨੇਗੀਆਂ, ਗਰਮੀ 'ਚ ਵਧੀਆ ਰਹਿੰਦੀਆਂ ਨੇ। ਹੁਣ ਮੈਂ ਜਿੰਨੇ ਵੀ ਘਰੋਂ ਸੂਟ ਬਣਾਏ ਨੇ ਘਰੇ ਪਾਉਣ ਵਾਸਤੇ, ਬਾਹਾਂ ਖੁੱਲ੍ਹੀਆਂ ਬਣਾਈਆਂ ਨੇ ਸਾਰਿਆਂ ਦੀਆਂ, ਆਰਾਮਦਾਰੀ ਰਹਿੰਦੀ ਹੈ ਖੁੱਲ੍ਹੀ ਬਾਂਹ ਨਾਲ। ਸੂਟ ਕੱਟਣ ਦਾ ਗਰਮੀ 'ਚ ਬਹੁਤ ਔਖਾ ਹੁੰਦਾ, ਜੇ ਤਾਂ ਪੱਖਾ ਲਾਉਂਦੇ ਹਾਂ ਫਿਰ ਤਾਂ ਕੱਪੜਾ ਉੱਡਦਾ ਗਾ, ਗਰਮੀ 'ਚ ਵੈਸੇ ਬੈਠਿਆ ਨਹੀਂ ਜਾਂਦਾ। ਬਾਹਰ ਬਰਾਂਡੇ 'ਚ ਹੀ ਸੂਟ ਕੱਟਦੀ ਹੁੰਦੀ ਹਾਂ ਵੈਸੇ ਤਾਂ ਮੈਂ, ਅਤੇ ਬਾਹਰ ਗਰਮੀ ਸੀਗੀ। ਹੁਣ ਤਾਂ ਜੀ ਗਰਮੀ ਪਤਾ ਨਹੀਂ ਕੀ ਹੋ ਗਿਆ, ਬਾਹਲੀ ਹੋ ਗਈ ਬਹੁਤ ਜ਼ਿਆਦਾ। ਹੁਣ ਤਾਂ ਵੀ ਰਾਤ ਨੂੰ ਆਪਾਂ ਏ ਸੀ ਚਲਾਉਂਦੇ ਆਂਗੇ, ਦਿਨੇ ਵੀ ਏ ਸੀ ਲਾਉਣ ਨੂੰ ਮਜਬੂਰ ਹੋ ਜਾਂਦੇ ਹਾਂ, ਇੰਨੀ ਗਰਮੀ ਹੋ ਜਾਂਦੀ ਆ। ਗਿਆਰਾਂ ਕੁ ਵਜੇ ਤੱਕ ਤਾਂ ਕਮਰਾ ਠੰਡਾ ਰਹਿੰਦਾ ਹੈ ਨਾ, ਉਸ ਤੋਂ ਬਾਅਦ ਫਿਰ ਐਂ ਲੱਗਦਾ ਵੀ ਏ ਸੀ ਲਾ ਲਈਏ। ਤਾਂ ਕਰਕੇ ਹੀ ਮੈਂ ਅੰਦਰ ਸੂਟ ਕੱਟਣ ਲੱਗ ਗਈ ਸੀਗੀ ਵੀ ਚਲੋ ਇੱਥੇ ਪੱਖਾ ਵੀ ਬੰਦ ਕਰ ਸਕਦੇ ਹਾਂ ਆਪਾਂ।
ਅਤੇ ਜਦੋਂ ਸੂਟ ਆਪਾਂ ਕੱਟ ਲੈਂਦੇ ਹਾਂ ਜੀ, ਅੱਧੀ ਸਿਲਾਈ ਕੀਤੇ ਵਰਗਾ ਹੋ ਜਾਂਦਾ, ਕੱਟਣ 'ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਗਾ। ਹੌਲੀ ਹੌਲੀ ਕੱਟਦੀ ਹੁੰਦੀ ਹਾਂ ਜੀ ਮੈਂ, ਸੋਚ ਸੋਚ ਕੇ, ਆਪਾਂ ਕਾਹਲੀ ਨਹੀਂ ਕਰਦੇ ਹੁੰਦੇ। ਅਤੇ ਬਾਕੀ ਨਾਪ ਨਹੀਂ ਲੈਂਦੀ ਹੁੰਦੀ ਮੈਂ ਆਪਦੇ ਸੂਟ ਦਾ ਤਾਂ, ਕਿਉਂਕਿ ਆਪਣਾ ਸਾਰਾ ਨਾਪ ਆਪਦਾ ਯਾਦ ਹੀ ਹੁੰਦਾ ਹੈਗਾ, ਸਾਰਾ ਨਾਪ ਆਪਦਾ ਯਾਦ ਹੋਇਆ ਹੋਇਆ ਹੈਗਾ, ਤਾਂ ਕਰਕੇ ਬਸ ਆਪਾਂ ਇਸ ਤਰ੍ਹਾਂ ਹੀ ਸੂਟ ਕੱਟ ਲੈਂਦੇ ਹੁੰਦੇ ਹੈਗੇ, ਨਾਪ ਨਹੀਂ ਰੱਖਦੇ ਹੁੰਦੇ ਕੋਲੇ। ਬਸ ਇਹ ਮੈਂ ਬਾਹਾਂ ਕੱਟ ਲੂੰਗੀ, ਇਸ ਤੋਂ ਬਾਅਦ ਆਪਾਂ ਸਲਵਾਰ ਦੀ ਕਟਿੰਗ ਕਰ ਲਾਂਗੇ। ਸਲਵਾਰ ਆਪਾਂ ਸਟੇਟ ਹੀ ਬਣਾਵਾਂਗੇ, ਬਹੁਤ ਵਧੀਆ ਰਹਿੰਦੀ ਸਟੇਟ ਸਲਵਾਰ, ਗਰਮੀ ਨਹੀਂ ਲੱਗਦੀ ਹੈਗੀ, ਹੌਲੀ ਬਣ ਜਾਂਦੀ ਬਿਲਕੁਲ। ਵੈਸੇ ਟਰੈਂਡ ਵੀ ਹੈਗਾ ਹੁਣ ਉਹਦਾ, ਬਹੁਤ ਘੱਟ ਪਾਉਣ ਲੱਗ ਗਏ ਜੀ ਹੁਣ ਭਾਰੀ ਸਲਵਾਰ। ਅਤੇ ਉਸ ਤੋਂ ਅਗਲੇ ਦਿਨ ਦੀ ਵੀਡੀਓ ਆਈ, ਥੋੜ੍ਹੀ ਜਿਹੀ ਕਲਿੱਪ। ਇਹ ਮੈਂ ਸੂਟ ਪਾ ਲਿਆ ਸੀਗਾ ਆਪਣਾ ਜਿਹੜਾ ਪਹਿਲਾਂ ਸਿਲਾਈ ਕੀਤਾ, ਮੈਂ ਅੱਜ ਪਾ ਲਿਆ ਸੀਗਾ ਇਹ। ਇਹਦੀ ਬਾਂਹ ਮੈਂ ਖੁੱਲ੍ਹੀ ਰੱਖੀ ਆ। ਅਤੇ ਇੱਥੇ ਮੈਂ ਕਰ ਰਹੀ ਸੀਗੀ ਸਲਵਾਰ ਦੀ ਸਿਲਾਈ। ਅਤੇ ਮੈਂ ਬਸ ਇੱਕ ਦਿਨ 'ਚ ਇੱਕ ਆਪਣੀ ਸਲਵਾਰ ਹੀ ਬਣਾਈ। ਗਿਆਰਾਂ ਕੁ ਵਜੇ ਬੈਠ ਕੇ ਮਸ਼ੀਨ 'ਤੇ ਬਸ ਬਾਰਾਂ ਇੱਕ ਕੁ ਵਜੇ ਮੈਂ ਫਿਰ ਪੈ ਗਈ ਸੀਗੀ। ਹੌਲੀ ਹੌਲੀ ਕਰ ਲੈਂਦੇ ਹੁੰਦੇ ਜੀ ਆਪਣੇ ਸੂਟ ਦੀ ਸਿਲਾਈ ਆਪਾਂ, ਕਦੇ ਬਹਿ ਗਏ ਕਦੇ ਪੈ ਗਏ। ਬਸ ਮੈਂ ਇਸ ਦਿਨ ਅਗਲੇ ਦਿਨ ਇਕੱਲੀ ਸਲਵਾਰ ਹੀ ਸਿਲਾਈ ਕਰੀ। ਅਤੇ ਇਹ ਹੈਗੀ ਹੈ ਜੀ ਵੀਡੀਓ ਉਸ ਤੋਂ ਅਗਲੇ ਦਿਨ ਦੀ, ਜਦੋਂ ਮੈਂ ਆਪਣੀ ਕਮੀਜ਼ ਸਿਲਾਈ ਕਰ ਰਹੀ ਸੀਗੀ। ਅਤੇ ਇਹ ਨਾ ਆਪਾਂ ਪਾਈਪਿੰਗ ਲਾ ਰਹੇ ਹਾਂਗੇ, ਲੈਸ ਮਤਲਬ ਗੁੰਮ ਲੈਸ। ਇਹ ਦਿਖਾਈ ਜਾਂਦੇ ਆ ਤੁਹਾਨੂੰ, ਬਹੁਤ ਵਧੀਆ ਫਿਨਿਸ਼ਿੰਗ ਆਈ ਹੈਗੀ। ਇੱਕ ਚਾਕ 'ਤੇ ਮੈਂ ਲਾ ਲਈ ਅਤੇ ਹੁਣ ਆਪਾਂ ਦੂਸਰੇ ਚਾਕ 'ਤੇ ਲਾ ਕੇ ਤੁਹਾਨੂੰ ਦਿਖਾਵਾਂਗੇ। ਇਸ ਤਰ੍ਹਾਂ ਕਢਾਈ ਆ ਗਈ ਜੀ ਹੇਠ ਆਪਣੇ ਪੱਲੇ 'ਤੇ। ਅਤੇ ਨਾ ਮੈਂ ਦੂਸਰੇ ਲੋਟ ਹੀ ਲਾਉਂਦੀ ਹੁੰਦੀ ਸੀਗੀ ਪਹਿਲਾਂ, ਜਿਵੇਂ ਹੁਣ ਇੱਕ ਵਾਰ ਤਾਂ ਆਪਾਂ ਲੈਸ ਰੱਖ ਲਈ ਹੈ ਨਾ, ਅਤੇ ਉੱਪਰ ਮੋੜ ਕੇ ਕੱਪੜਾ ਲਾਉਣਾ ਉਹਦੇ ਉੱਪਰ, ਜਿਵੇਂ ਪੁੱਠੀ ਸਾਈਡ ਹੁੰਦੀ ਹੈ ਕਮੀਜ਼ ਦੀ, ਉਸ ਸਾਈਡ ਵੀ ਪੁੱਠੇ ਹੀ ਆਉਂਦਾ ਹੁੰਦਾ ਕੱਪੜਾ। ਅਤੇ ਇਹ ਤਰੀਕਾ ਦੇਖਿਆ ਜੀ ਮੈਂ ਜੱਸ ਬਰਾੜ ਬੁਟੀਕ ਵਾਲੀ ਦੀਦੀ ਨੇਗੇ, ਉਹ ਮੇਰੀ ਲਾਈਵ 'ਤੇ ਵੀ ਆਉਂਦੇ ਹੁੰਦੇ ਸੀ, ਜੁੜੇ ਹੋਏ ਨੇ ਮੇਰੇ ਨਾਲ ਚੰਗੀ ਤਰ੍ਹਾਂ। ਅਤੇ ਉਹਨਾਂ ਦੀ ਵੀਡੀਓ ਦੇਖੀ ਮੈਂ, ਬਹੁਤ ਦਿਨ ਪਹਿਲਾਂ ਦੇਖੀ ਸੀਗੀ ਮੈਂ ਇਹ ਵੀਡੀਓ ਉਹਨਾਂ ਦੀ। ਫਿਰ ਮੈਂ ਸੋਚਿਆ ਵੀ ਚਲੋ ਜਿੱਦੇ ਆਪਾਂ ਹੈ ਨਾ ਪਾਈਪਿੰਗ ਲਾਈ ਵੀ ਆਪਾਂ ਇਹੀ ਤਰੀਕਾ ਵਰਤਾਂਗੇ। ਬਹੁਤ ਸੌਖਾ ਤਰੀਕਾ ਲੱਗਿਆ ਜੀ ਮੈਨੂੰ, ਤੁਸੀਂ ਵੀ ਜ਼ਰੂਰ ਲਾਇਓ ਇਸ ਤਰ੍ਹਾਂ।
ਅਤੇ ਇਹ ਨਾ ਹੁਣ ਆਪਾਂ ਲੈਸ ਰੱਖ ਲਈ। ਆਪਾਂ ਜਿੱਥੇ ਆਪਾਂ ਇੱਕ ਵਾਰੀ ਜਿੱਥੇ ਆਪਣਾ ਚਾਕ ਮੋੜਨਾ ਹੁੰਦਾ ਆਪਾਂ ਘੇਰਾ ਆਪਣਾ, ਉਸ 'ਤੇ ਧੁਰ ਤੱਕ ਮੈਂ ਨਿਸ਼ਾਨ ਲਾ ਲਿਆ। ਵੈਸੇ ਆਪਾਂ ਪ੍ਰੈਸ ਜੀ ਵੀ ਫੇਰ ਸਕਦੇ ਹਾਂ, ਪਰ ਮੈਂ ਪੈਨ ਦਾ ਨਿਸ਼ਾਨ ਲਾ ਲਿਆ ਸੀਗਾ ਹਿੱਪ ਤੱਕ ਜਿੰਨਾ ਆਪਾਂ ਚਾਕ ਮੋੜਨਾ। ਅਤੇ ਇਹ ਲੈਸ ਆਪਾਂ ਪੁੱਠੀ ਰੱਖ ਲਈ, ਜਿੰਨੀ ਆਪਾਂ ਬਾਹਰ ਰੱਖਣੀ ਆ ਉਸ ਦੇ ਹਿਸਾਬ ਨਾਲ ਆਪਾਂ ਸਿਲਾਈ ਉੱਥੇ ਉੱਥੇ ਲਾਤੀ। ਬਿਲਕੁਲ ਇਕੱਲੇ ਬਸ ਇਹ ਕਟਾਮ ਜਿਹੇ ਹੀ ਬਾਹਰ ਰੱਖੇ ਨੇ ਮੈਂ, ਜ਼ਿਆਦਾ ਜਾਲੀ ਵੀ ਬਾਹਰ ਰੱਖ ਸਕਦੇ ਹਾਂ ਆਪਾਂ, ਆਪੋ ਆਪਣੀ ਉਹ ਤਾਂ ਚੋਇਸ ਹੁੰਦੀ ਹੈਗੀ। ਅਤੇ ਇਸ ਤਰ੍ਹਾਂ ਆਪਾਂ ਰੱਖ ਕੇ ਨਾ ਸਾਰੀ ਨੂੰ ਇੱਕ ਵਾਰੀ ਸਿਲਾਈ ਲਾ ਦਿਆਂਗੇ ਉੱਪਰ ਹਿੱਪ ਤੱਕ। ਇਹ ਨਾ ਹਿੱਪ ਤੋਂ ਵੀ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈਗੀ ਇਹਦੀ, ਜਿਵੇਂ ਆਪਾਂ ਦੂਸਰੇ ਲੋਟ ਲਾਉਂਦੇ ਆਂਗੇ ਹੈ ਨਾ, ਉੱਪਰ ਕੱਪੜਾ ਮੋੜ ਕੇ, ਅਤੇ ਉਹ ਹਿੱਪ ਕੋਲ ਜਾ ਕੇ ਨਾ ਥੋੜ੍ਹਾ ਜਿਹਾ ਗਾਹ ਜਿਹਾ ਪੈ ਜਾਂਦਾ ਗਾ, ਸਫਾਈ ਨਹੀਂ ਆਉਂਦੀ, ਵਲ ਜਿਹੇ ਪੈ ਜਾਂਦੇ ਆ ਕੱਪੜੇ 'ਚ। ਅਤੇ ਇਸ ਤਰ੍ਹਾਂ ਬਹੁਤ ਵਧੀਆ ਹਿੱਪ ਤੋਂ ਸਫਾਈ ਆਉਂਦੀ ਹੈਗੀ ਇਹਦੀ, ਸਾਰੀ ਹੀ ਚਾਕ 'ਤੇ ਸਫਾਈ ਆਉਂਦੀ ਆ, ਵਲ ਨਹੀਂ ਪੈਂਦਾ ਜੀ ਇਹਦੇ ਵਿੱਚ। ਨਾਲੇ ਕੱਪੜਾ ਵੀ ਪੁੱਠੇ ਪਾਸਿਓਂ ਵੀ ਸਿੱਧਾ ਦਿਖਾਈ ਦਿੰਦਾ ਹੈਗਾ ਅਤੇ ਸਿਲਾਈ ਵੀ ਦਿਖਾਈ ਨਹੀਂ ਦਿੰਦੀ ਹੈਗੀ ਬਾਹਰਲੇ ਪਾਸੇ। ਇਹ ਆਪਾਂ ਹਿੱਪ ਹਿੱਪ ਤੋਂ ਵੀ ਡੇਢ ਕੁ ਇੰਚ ਉੱਪਰ ਟਪਾਤਾ, ਅਤੇ ਉੱਪਰ ਟਪਾਉਣਾ ਚਾਹੀਦਾ ਜੀ ਫਿਰ ਹੈ ਨਾ, ਨਹੀਂ ਉੱਧੜ ਜਾਂਦਾ ਫਿਰ ਜ਼ਿਆਦਾ ਔਖਾ ਹੋ ਜਾਂਦਾ ਬਾਅਦ 'ਚ ਸਿਲਾਈ ਹੋਏ ਕਮੀਜ਼ ਤੋਂ। ਲਓ ਜੀ, ਬਾਕੀ ਆਪਾਂ ਲੈਸ ਕੱਟਤੀ। ਅਤੇ ਇਹ ਨਾ ਹੁਣ ਆਪਾਂ ਅੱਗੇ ਆਪਾਂ ਦੇਖੋ ਇਸ ਤਰ੍ਹਾਂ ਮੋੜਦੇ ਹੁੰਦੇ ਹੈਗੇ ਹੈ ਨਾ, ਮੈਂ ਵੀ ਲਾਉਂਦੀ ਹੁੰਦੀ ਹਾਂ ਪਾਈਪਿੰਨ ਵੀ, ਜਿਵੇਂ ਹੁਣ ਇਹਨੂੰ ਦੋ ਵਾਰੀ ਮੋੜ ਕੇ ਆਪਾਂ ਕੱਪੜੇ ਨੂੰ ਵੀ ਉੱਪਰ ਰੱਖਣਾ, ਇਹਨੂੰ ਬਸ ਥੋੜ੍ਹਾ ਜਿਹਾ ਨਾਲੋਂ ਹੀ ਚੱਕ ਕੇ ਅੱਧੇ ਇੰਚ ਤੋਂ ਵੀ ਘੱਟ ਕੱਪੜਾ ਚੱਕ ਕੇ ਇਹਦੇ ਉੱਪਰ ਮੋੜ ਦਾਂਗੇ ਆਪਾਂ, ਇਹ ਇਸ ਤਰ੍ਹਾਂ। ਬਸ ਇਸ ਤਰ੍ਹਾਂ ਹੀ ਨਾਲੋਂ ਨਾਲੋਂ ਕੱਪੜਾ ਅੱਧੇ ਇੰਚ ਤੋਂ ਵੀ ਘੱਟ ਚੱਕ ਚੱਕ ਕੇ ਆਪਾਂ ਓਨਾ ਓਨਾ ਹੀ ਉੱਪਰ ਮੋੜੀ ਜਾਵਾਂਗੇ। ਜਿੰਨਾ ਆਪਾਂ ਇੱਕ ਵਾਰੀ ਮੋੜ ਲਿਆ ਓਨਾ ਹੀ ਚੱਕ ਚੱਕ ਆਪਾਂ ਉੱਪਰ ਮੋੜੀ ਜਾਵਾਂਗੇ ਇਹਨੂੰ, ਮੋੜ ਮੋੜ ਕੇ ਆਪਾਂ ਸਿਲਾਈ ਲਾ ਦਾਂਗੇ। ਮੈਨੂੰ ਤਾਂ ਜੀ ਬਹੁਤ ਵਧੀਆ ਤਰੀਕਾ ਲੱਗਿਆ ਇਹ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਕਮੀਜ਼ ਦੀ ਅਤੇ ਸੌਖਾ ਵੀ ਬਹੁਤ ਆ ਤਰੀਕਾ, ਬਿਲਕੁਲ ਸੌਖਾ ਤਰੀਕਾ ਹੈਗਾ। ਅਤੇ ਬਸ ਸਿਲਾਈ ਲਾਉਣ ਦੀ ਲੋੜ ਨਹੀਂ, ਆਪਾਂ ਤਰਪਾਈ ਵੀ ਇਸ ਤਰ੍ਹਾਂ ਹੀ ਕਰ ਸਕਦੇ ਆਂਗੇ, ਬਿਲਕੁਲ ਵਲ ਨਹੀਂ ਪੈਂਦਾ ਹੈਗਾ, ਸਿਲਾਈ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਇਹ ਦੇਖੋ ਇਸ ਤਰ੍ਹਾਂ ਬਹੁਤ ਸੋਹਣੀ ਬਸ ਇਹ ਅੰਦਰ ਨੂੰ ਮੁੜ ਜੂਗਾ ਅਤੇ ਉੱਪਰ ਸਿਲਾਈ ਵੀ ਨਹੀਂ ਆਉਂਦੀ ਹੈਗੀ ਕੋਈ ਵੀ। ਅਤੇ ਤੁਸੀਂ ਵੀ ਜ਼ਰੂਰ ਵਰਤਿਓ ਜੀ ਇਹ ਵੀਡੀਓ ਦੇਖ ਕੇ ਤਰੀਕਾ। ਅਤੇ ਜੱਸ ਭੈਣ ਦਾ ਮੈਨੂੰ ਇਹ ਤਰੀਕਾ ਬਹੁਤ ਵਧੀਆ ਲੱਗਿਆ ਦੱਸਿਆ ਉਹਨਾਂ ਨੇ, ਉਹਨਾਂ ਦਾ ਚੈਨਲ ਹੈਗਾ, ਉਹ ਬਸ ਸਿਲਾਈ ਬਾਰੇ ਹੀ ਆਪਾਂ ਨੂੰ ਜਾਣਕਾਰੀ ਦਿੰਦੇ ਨੇਗੇ। ਅਤੇ ਅੱਜ ਹੈਗਾ ਜੀ ਪੰਦਰਾਂ ਅਗਸਤ, ਪੰਦਰਾਂ ਅਗਸਤ ਦੀਆਂ ਸੁਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰੇ ਭੈਣ ਭਰਾਵਾਂ ਨੂੰ, ਇੰਡੀਪੈਂਡੈਂਸ ਡੇ।
ਅਤੇ ਪੰਦਰਾਂ ਅਗਸਤ ਵਾਲੇ ਦਿਨ ਆਪਣੀ ਇਹ ਵੀਡੀਓ ਆ ਰਹੀ ਹੈਗੀ, ਸਵੇਰੇ ਹੀ ਆਪਾਂ ਐਡੀਟਿੰਗ ਕੀਤੀ ਹੈਗੀ। ਅਤੇ ਇਹ ਆਪਾਂ ਉੱਪਰ ਤੱਕ ਸਾਰੀ ਸਿਲਾਈ ਲਾ ਲਾਂਗੇ। ਇਹ ਦੇਖੋ, ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਲਾ ਰਹੇ ਹੈਗੇ। ਥੋੜ੍ਹੀ ਜਿਹੀ ਵੀਡੀਓ ਮੈਂ ਔਖੀ ਬਣਾਈ ਫੋਨ ਰੱਖ ਕੇ, ਵੈਸੇ ਆਪਣੇ ਕੋਲ ਸਟਿੱਕ ਜਿਹੀ ਹੈਗੀ, ਉਹ ਰੱਖ ਕੇ ਆਪਾਂ ਵੀਡੀਓ ਬਣਾਈ ਹੈਗੀ। ਮੈਂ ਕਿਹਾ ਚਲੋ ਆਪਾਂ ਵੀ ਕਿਸੇ ਨਾਲ ਸ਼ੇਅਰ ਕਰੀਏ ਹੈ ਨਾ ਅੱਗੇ ਵੀ, ਕੋਈ ਜਦੋਂ ਹੈ ਨਾ ਆਪਾਂ ਕਿਸੇ ਦੀ ਕੋਈ ਵੀਡੀਓ ਦੇਖਦੇ ਹਾਂ, ਕੋਈ ਗਿਆਨ ਤਾਂ ਮਿਲਦਾ ਹੀ ਹੈ ਜੀ। ਵੀ ਮੇਰੀ ਵੀਡੀਓ ਵਿਚਾਰ ਮੇਰੇ ਭੈਣ ਭਰਾ ਜਿਹੜੇ ਮੇਰੇ ਨਾਲ ਜੁੜੇ ਦੇਖਣਗੇ ਤਾਂ ਕਿਸੇ ਨੂੰ ਕੋਈ ਸੇਧ ਆਊਗੀ ਹੈ ਨਾ, ਵੀ ਇਸ ਤਰ੍ਹਾਂ ਆਪਾਂ ਪਾਈਪਿੰਗ ਲਾਈਏ, ਹੋਰ ਭੈਣਾਂ ਵੀ ਸਿੱਖ ਲੈਣਗੀਆਂ। ਜਿਵੇਂ ਮੈਂ ਜੱਸ ਭੈਣ ਤੋਂ ਸਿੱਖਿਆ ਹੈ ਨਾ, ਵੀਡੀਓ ਦੇਖ ਕੇ ਉਹਨਾਂ ਦੀ। ਜ਼ਰੂਰ ਲਾ ਕੇ ਦੇਖਿਓ ਜੀ ਤੁਸੀਂ ਵੀ ਇੱਕ ਵਾਰੀ ਇਹ ਪਾਈਪਿੰਗ। ਬਸ ਇਹ ਲੈਸ ਆ ਗਈ ਬਰੀਕ ਜੀ, ਅਤੇ ਆਪਾਂ ਪਾਈਪਿੰਗ ਵੀ ਇਸੇ ਤਰੀਕੇ ਨਾਲ ਹੀ ਲਾ ਸਕਦੇ ਹਾਂ। ਅਤੇ ਆਪਾਂ ਇਹ ਉੱਪਰ ਤੱਕ ਲਾਈ ਹੈਗੀ, ਡੇਢ ਕੁ ਇੰਚ ਵਧਾ ਕੇ ਲਾਈ ਆਪਾਂ, ਕਿਉਂਕਿ ਫਿਰ ਦਿੱਕਤ ਨਹੀਂ ਆਉਂਦੀ ਜੇ ਕੋਈ ਹੈ ਨਾ ਸਿਲਾਈ ਵੀ ਉੱਧੜ ਜੇ, ਨਹੀਂ ਫਿਰ ਲੈਸ ਨਿਕਲ ਜਾਂਦੀ ਹੈਗੀ, ਔਖਾ ਹੋ ਜਾਂਦਾ ਜੇ ਆਪਾਂ ਥੋੜ੍ਹੇ ਜਿਹੇ ਇੰਚ ਖਾਤਰ ਆਪਾਂ ਸਰਫਾ ਕਰ ਲਈਏ। ਦੇਖੋ ਜੀ, ਆਪਾਂ ਉੱਪਰ ਤੱਕ ਸਿਲਾਈ ਲਾਤੀ ਹੁਣ, ਬਹੁਤ ਸੋਹਣੀ ਸਫਾਈ ਆਈ ਹੈ। ਬਸ ਇਹਨੂੰ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਅੰਦਰ ਨੂੰ ਮੋੜ ਕੇ ਤਰਪਾਈ ਕਰ ਲਾਂਗੇ। ਬਿਲਕੁਲ ਵਲ ਨਹੀਂ ਆਇਆ ਹੈਗਾ ਕੱਪੜੇ 'ਚ, ਅੰਦਰਲੇ ਕੱਪੜੇ 'ਚ ਬਿਲਕੁਲ ਵਲ ਨਹੀਂ ਪਿਆ। ਲਓ ਜੀ, ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਸਾਰੀਆਂ ਭੈਣਾਂ, ਭੈਣਾਂ ਦੇ ਕੰਮ ਦੀ ਵੀਡੀਓ ਹੈ ਇਹ, ਕਿਉਂਕਿ ਹੁਣ ਤਾਂ ਸਾਰੀਆਂ ਭੈਣਾਂ ਹਨਾ ਘਰੀਂ ਕੱਪੜੇ ਸਿਲਾਈ ਕਰਦੀਆਂ ਨੇ। ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤਿਓ। ਬਸ ਇਸ ਤਰ੍ਹਾਂ ਆਪਾਂ ਪੱਲਾ ਮੋੜ ਦਾਂਗੇ ਹੇਠੋਂ। ਵੀਡੀਓ ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੁਹਾਡੇ ਇੱਕ ਕਮੈਂਟ ਨਾਲ ਹੌਸਲਾ ਮਿਲਦਾ ਜੀ ਆਪਾਂ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ।